ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115565790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਟੋਪ ਕਲਾਸ ਸਾਹੀਵਾਲ ਦਾ ਪੀਸ ਦਿਖਾ ਰਹੇ ਹਾਂ। ਪੂਰੀ ਜਾਣਕਾਰੀ ਤੇ ਐਡਰੈਸ ਵੀਰ ਤੋਂ ਪੁੱਛ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਐਡਰੈਸ ਵੀਰੇ ਪਿੰਡ ਧੌਲਾ, ਨਾਮ ਮੇਰਾ ਨਵੀ।
ਪਿੰਡ ਧੌਲਾ, ਨਾਂ ਵੀਰ ਦਾ ਨਵੀ ਹੈ ਤੇ ਮੋਬਾਈਲ ਨੰਬਰ
9915598872।
9915598872। ਕੀ ਡਿਟੇਲ ਹੈ ਵੀਰੇ ਸਾਹੀਵਾਲ ਦੀ? ਕਿੰਨਵਾਂ ਸੂਆ ਹੈਗਾ?
ਵੀਰੇ ਤੀਜਾ ਸੂਆ ਹੈ।
ਤੀਜਾ ਸੂਆ। ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਦੂਜੇ ਸੂਏ ਆਪਾਂ 17 ਕਿਲੋ ਦੁੱਧ ਆਪਣੇ ਘਰੇ ਚੋਇਆ।
ਦੂਜੇ ਸੂਏ 17 ਕਿਲੋ ਦੁੱਧ ਆਪਾਂ ਘਰੇ ਚੋਇਆ। ਦੂਜਾ ਸੂਆ ਮੰਨ ਲਾ ਵੀ ਆਪਾਂ ਘਰੇ ਚੋਈ ਹੈ।
ਚੋਈ ਹੈ ਵੀਰੇ।
ਤੇ ਹੁਣ ਤੀਜਾ ਸੂਆ ਸੂਈ ਹੈ। ਹੁਣ ਕਿੰਨਾ ਕੁ ਦੁੱਧ ਹੈਗਾ?
13 ਕਿਲੋ ਦੁੱਧ ਤਿਆਰ ਹੈ।
ਹੁਣ 13 ਕਿਲੋ ਦੁੱਧ ਤਿਆਰ ਹੈਗਾ। ਜੇ ਕਿਸੇ ਵੀਰ ਨਾਲ ਸੌਦਾ ਹੁੰਦਾ, ਦੋ ਟਾਈਮ ਮਿਲਕਿੰਗ ਘਰੇ ਕਰਵਾ ਕੇ ਦੇ ਦਾਂਗੇ। ਸੀਲ ਠੰਡੀ ਫੁੱਲ ਹੈ?
ਪੂਰੀ ਵੀਰੇ, ਲੈ।
ਹੱਥ ਹੁੱਥ ਫਰਿਆਲਾਂ ਦੀ ਹੈ। ਸੀਲ ਠੰਡੀ ਦਾ ਤਾਂ ਅੰਤ ਹੀ ਮੁੱਕਿਆ ਪਿਆ ਹੈਗਾ। ਦੇਖੋ ਚਵਾਈ ਦੇਖੋ ਵੈੜ ਦੀ ਤੁਸੀਂ। ਵੀਰ ਕਹਿੰਦਾ ਚਾਹੇ ਨਿਆਣਾ ਪਾਓ ਚਾਹੇ ਨਾ ਪਾਓ, ਉਹ ਗੱਲ ਨਹੀਂ ਹੈਗੀ। ਨੰਬਰ ਪਹਿਲਾਂ ਤਾਂ ਬੋਲਤਾ।
ਸ਼ਾਬਾਸ਼।